ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਅਸੀਂ ਇੱਥੇ ਪਹੁੰਚੇ ਆਂਗੇ, ਜਿਹੜਾ ਕਿ ਪ੍ਰਦਰਸ਼ਨ ਚੱਲ ਰਿਹਾ ਸੀ। ਇੱਥੇ ਕਾਰਪੋਰੇਟ ਘਰਾਣਿਆਂ ਦੇ ਮੀਡੀਆ ਦਾ ਵੀ ਜਿਹੜਾ ਕਿ ਇੱਥੇ ਉਹਨਾਂ ਦੇ ਖਿਲਾਫ ਵੀ ਜਿਹੜੀ ਕਿ ਜੰਮ ਕੇ ਨਾਅਰੇਬਾਜ਼ੀ ਹੋ ਰਹੀ ਹੈ ਕਿ ਪਿੱਛੇ ਜਿਹੜਾ ਪਿੱਛੇ ਨਾਅਰੇਬਾਜ਼ੀ ਹੋ ਰਹੀ ਆ, ਉਹ ਕਾਰਪੋਰੇਟ ਘਰਾਣਿਆਂ ਦੇ ਮੀਡੀਆ ਦੀ ਮੁਰਦਾਬਾਦ ਹੋ ਰਹੀ ਹੈਗੀ। ਕਿਸਾਨਾਂ ਵਿੱਚ ਇਸ ਗੱਲ ਨੂੰ ਲੈ ਕੇ ਰੋਸਾ ਪਾਇਆ ਜਾ ਰਿਹਾ ਕਿ ਮੀਡੀਆ ਉਹਨਾਂ ਦੀ ਗੱਲ ਨੂੰ ਤੋੜ ਮਰੋੜ ਕੇ ਜਾਂ ਉਹਨਾਂ ਦੀ ਕੋਈ ਕਮੀਆਂ ਪੇਸ਼ੀਆਂ ਨੂੰ ਵੱਡੀ ਦਿਖਾ ਕੇ ਉਸ ਨੂੰ ਮਹੱਤਤਾ ਦਿੰਦਾ ਹੈਗਾ, ਜਦ ਕਿ ਕਿਸਾਨ ਪਿਛਲੇ ਜਿਹੜੇ ਕਿ 50-60 ਦਿਨਾਂ ਤੋਂ ਲਗਾਤਾਰ ਸੜਕਾਂ 'ਤੇ ਪੰਪਾਂ ਤੇ ਬੈਠੇ ਹੋਏ ਨੇ, ਉਹਨਾਂ ਦੀ ਕਵਰੇਜ ਉਨੀ ਨਹੀਂ ਉਹ ਦਿਖਾ ਰਹੇਗੇ ਜਿੰਨੇ ਕਿ ਉਹ ਦਿਖਾ ਰਹੇ ਹੈਗੇ। ਕੀ ਕਹਿਣਾ ਗਾ ਤੁਹਾਡਾ ਜਿਹੜਾ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ?
ਬਾਈ ਜੀ, ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਮੋਦੀ ਮੀਡੀਆ ਉਹਦਾ ਬਾਈਕਾਟ ਕਰਦੇ ਆ। ਸਾਡਾ ਇੰਟਰਨੈਸ਼ਨਲ ਮੀਡੀਆ ਜਿਹੜਾ ਤੁਸੀਂ ਹੋ, ਡੇਲੀ ਪੋਸਟ ਵਾਲੇ ਆ, ਠੀਕ ਆ ਜੀ, ਜਿਨ੍ਹਾਂ ਨੇ ਸਾਡੀਆਂ ਪਿਛਲੇ 6 ਮਹੀਨਿਆਂ ਤੋਂ, ਜਦੋਂ ਤੋਂ ਇਹ ਕਾਨੂੰਨ ਇਹਨਾਂ ਦੇ ਸੀਗੇ, ਪਹਿਲਾਂ ਐਕਟ ਬਣੇ ਹੋਏ ਸੀਗੇ, ਉਦੋਂ ਤੋਂ ਲੈ ਕੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਡੇ ਵਾਸਤੇ ਇੰਟਰਨੈਸ਼ਨਲ ਮੀਡੀਆ 'ਚ ਉਹ ਆ। ਪਹਿਲਾਂ ਇੱਥੋਂ ਬੀਪੀਪੀ ਵਾਲੇ ਦੁਹੱਲੇ ਆ, ਠੀਕ ਆ। ਇੱਥੇ ਅਸੀਂ ਬੈਠੇ ਮੀਟਿੰਗ ਕਰ ਰਹੇ ਸੀਗੇ ਬੰਦੇ, ਜੋ ਵੀ ਬੈਠੇ ਆਪਦੀ ਸੰਗਤ ਬੈਠੀ ਏ, ਕੋਈ ਆਪਦੀ ਪਲੈਨਿੰਗ ਕਰ ਰਹੀ ਆ, ਇਹ ਜਾ ਕੇ ਉਹਨਾਂ ਨੂੰ ਖੇਰੂ ਖੇਰੂ ਕਰਦੇ ਆ।
ਹੁਣ ਤੁਹਾਡਾ ਕੀ ਪ੍ਰੋਗਰਾਮ ਆ ਅੱਗੇ ਵਧਣ ਦਾ ਦਿੱਲੀ ਦਾ?
ਹੁਣ ਅਸੀਂ ਪ੍ਰੋਗਰਾਮ ਹੈ ਸਾਡਾ, ਅਸੀਂ ਇੱਥੇ ਧਰਨਾ ਲਾਵਾਂਗੇ। ਦਿੱਲੀ 'ਚੋਂ ਓਨਾ ਚਿਰ ਐਂਟਰੀ ਨਹੀਂ ਕਰਾਂਗੇ ਜਿੰਨਾ ਚਿਰ ਸਾਡੀ ਹਾਈ ਕਮਾਂਡ ਆਪਦੀ ਮੀਟਿੰਗ ਕਰਕੇ ਕੋਈ ਡਿਸੀਜਨ ਲੈ ਕੇ ਉਹ ਕੋਈ ਸਾਨੂੰ ਫੈਸਲਾ ਨਹੀਂ ਦਿੰਦੀਗੀ। ਜਦੋਂ ਸਾਨੂੰ ਉਹ ਐਲਾਨ ਕਰੂਗੀ, ਅਸੀਂ ਉਦੋਂ ਜਾਵਾਂਗੇ। ਅਸੀਂ ਕਿਸੇ ਗਰਾਊਂਡ 'ਚ ਜਾ ਕੇ ਨਹੀਂ ਬੈਠ ਰਹੇ, ਅਸੀਂ ਚੂੜੀਆਂ ਪਾ ਕੇ ਨਹੀਂ ਆਏਗੇ।
ਮਤਲਬ ਹਾਈ ਕਮਾਂਡ ਦੇ ਜਾਬਤੇ ਦੇ ਵਿੱਚ ਰਹਿ ਕੇ ਆ ਜਿਹੜਾ ਕਿ ਸੰਘਰਸ਼ ਨੂੰ ਅੱਗੇ, ਮੋਰਚੇ ਨੂੰ ਅੱਗੇ ਵਧਾਇਆ ਜਾਊਗਾ।
ਹਾਂਜੀ, ਹਾਈ ਕਮਾਂਡ ਦੇ ਜਾਬਤੇ ਦੇ ਵਿੱਚ ਰਹਿ ਕੇ, ਪਰ ਇਹਨਾਂ ਦੀ ਅਸੀਂ ਆੜ ਭੰਨੀ ਆ। ਕੱਲ ਇਹਨਾਂ ਦੇ ਜਿਹੜੇ ਬੈਰੀਕੇਡ ਲਾਏ ਸੀਗੇ, ਪੱਥਰ ਲਾਏ ਸੀਗੇ, ਇਹਨਾਂ ਨੇ ਦੋ ਦੋ ਕਰੇਨਾਂ ਨਾਲ ਚੱਕ ਕੇ ਲਿਆਂਦੇ ਆ, ਠੀਕ ਆ ਜੀ। ਪੰਜਾਬ ਤੇ ਹਰਿਆਣੇ ਵਾਲਿਆਂ ਦੇ ਸਾਥ ਦੇ ਨਾਲ ਅਸੀਂ ਸਾਰੇ ਹੱਥਾਂ ਨਾਲ ਚੱਕ ਕੇ ਪਾਸੇ ਕੀਤੇ ਆ। ਤੇ ਪਰ ਇਹਨਾਂ ਨੇ
ਬਿਲਕੁਲ, ਇਹ ਸੀਗੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਜਿਹੜੇ ਕਿ ਆਪਣੀ ਤੌਰ ਤੇ ਕਹਿ ਰਹੇ ਨੇ ਕਿ ਵੀ ਸਾਡੇ ਵੱਲੋਂ ਉਦੋਂ ਤੱਕ ਇੱਥੇ ਧਰਨਾ ਜਿਹੜਾ ਜਾਰੀ ਰਹੂਗਾ ਜਦੋਂ ਤੱਕ ਕਿ ਸਾਨੂੰ ਕੋਈ ਅਗਲਾ ਕੋਈ ਹੁਕਮ ਜਾਂ ਕੋਈ ਆਦੇਸ਼ ਨਹੀਂ ਦਿੱਤਾ ਜਾਂਦਾ, ਉਸ ਦੇ ਬਾਅਦ ਹੀ ਦਿੱਲੀ ਦੀ ਹਿੱਕ ਤੇ ਅੱਗੇ ਵਧਿਆ ਜਾਊਗਾ। ਤਾਂ ਕੀ ਪ੍ਰੋਗਰਾਮ ਆ ਤੁਹਾਡਾ, ਕੋਈ ਮਿਥਿਆ ਤੁਸੀਂ ਅੱਗੇ ਵਧਣ ਦਾ, ਕਦੋਂ ਅੱਗੇ ਵਧਣਾ ਗਾ ਰੋਕਾ ਤੋੜ ਕੇ?
ਉਹਦਾ ਬਾਕੀ ਜਿਹੜੀ ਡਿਸੀਜਨ ਹੋਊਗਾ ਉਹਦਾ ਪ੍ਰਧਾਨ ਲੈਣਗੇ ਜਿਹੜੇ ਜਥੇਬੰਦੀਆਂ ਦੇ, ਪਰ ਫਿਲਹਾਲ ਲੋਕਾਂ ਦੀ ਰਾਏ ਆ ਵੀ ਅਸੀਂ ਸੜਕ ਹੀ ਰੋਕੀਏ। ਹਾਂ, ਇਹ ਹੈ ਸਾਡੀ ਮੇਨ ਮਕਸਦ।
ਅਜੇ ਦਿੱਲੀ ਤਾਂ ਇੱਥੋਂ ਕਾਫੀ ਦੂਰ ਨੇ।
ਨਹੀਂ, ਸਾਡਾ ਦਿੱਲੀ ਦੇ ਅੰਦਰ ਅੰਡਰ ਹੋਣ ਦੀ ਨਹੀਂ ਕੋਈ ਗੱਲ, ਸਾਡਾ ਦਿੱਲੀ ਨੂੰ ਮਜਬੂਰ ਕਰਨ ਦੀ ਹੈ ਵੀ ਅਸੀਂ ਸੜਕਾਂ ਰੋਕ ਕੇ ਉਹਨੂੰ ਮਜਬੂਰ ਕਰੀਏ ਵੀ ਸਾਡੇ ਕਾਨੂੰਨ ਤਿੰਨੇ ਵਾਪਸ ਲੈਣ।
ਕੱਲ ਜਿਹੜਾ ਕਿ ਦਿੱਲੀ ਪ੍ਰਸ਼ਾਸਨ ਵੱਲੋਂ ਇੱਕ ਚਲਾਕੀ ਖੇਡੀ ਗਈ ਹੈ, ਇੱਕ ਬਰਾੜੀ ਦੇ ਵਿੱਚ ਲਿਜਾਇਆ ਗਿਆ ਸੀ ਕਿਸਾਨਾਂ ਨੂੰ, ਜਿਹੜੀ ਕਿ ਇੱਥੋਂ ਬਾਹਰ ਵੀ ਆ, ਉਥੇ ਕਈ ਕਮੀਆਂ ਪੇਸ਼ੀਆਂ ਵੀ ਸੀਗੀਆਂ, ਖੁੱਲਾ ਮੈਦਾਨ ਹੈਗਾ। ਤੁਹਾਡਾ ਕੀ ਕਹਿਣਾ ਗਾ ਉਸ ਬਾਰੇ?
ਦੇਖੋ, ਜਿਹੜਾ ਪਬਲਿਕ ਹੈ ਹੁਣ ਬਹੁਤ ਜਾਗ ਗਈ, ਉਹਦੇ ਲਈ ਸੋਸ਼ਲ ਮੀਡੀਆ ਰਾਹੀਂ ਹੋਰ ਬਹੁਤ ਸਾਧਨ ਨੇ ਜਿਨ੍ਹਾਂ ਤੋਂ ਛੇਤੀ ਗੱਲ ਨੂੰ ਪਕੜ ਲੈਂਦੇ ਨੇ। ਲੋਕਾਂ ਨੇ ਜਿਉਂ ਹੀ ਉਹਨਾਂ ਦਾ ਕੋਈ ਰਿਐਕਸ਼ਨ ਆਇਆ, ਲੋਕਾਂ ਨੇ ਉਹ ਗੱਲ ਪਕੜੀ, ਲੋਕ ਉਸੇ ਨੂੰ ਮੰਨ ਕੇ ਉਹ ਇੱਥੇ ਰੈਡ ਕਰ ਵੀ ਅਸੀਂ ਟਿੱਕਰੀ ਬਾਰਡਰ ਤੇ ਹੀ ਖੜਦੇ ਹਾਂ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜਾ ਕਿ ਕਿਸਾਨ ਯੂਨੀਅਨ ਦੇ ਜਥੇਬੰਦੀਆਂ ਦੇ ਨਾਲ ਜਿਹੜੇ ਨੌਜਵਾਨ, ਬਜ਼ੁਰਗ ਜਾਂ ਜਿਹੜੇ ਵੀ ਕਿਸਾਨ ਆਗੂ ਨੇ, ਉਹਨਾਂ ਦੁਆਰਾ ਇੱਥੇ ਜਿਹੜੇ ਕਿ ਪਹਿਲਾਂ ਸਟੇਜ ਲਾ ਕੇ ਪ੍ਰੋਗਰਾਮ ਚਲਾਇਆ ਜਾ ਰਿਹਾ ਸੀਗਾ।
ਤੇ ਫਿਲਹਾਲ ਸ਼ਾਇਦ ਉਹ ਕੋਈ ਮੀਟਿੰਗ ਵਗੈਰਾ ਕਰ ਰਹੇ ਨੇ, ਹਜੇ ਤੱਕ ਕਿ ਇਹਨਾਂ ਨੂੰ ਕੋਈ ਪ੍ਰੋਗਰਾਮ ਨਹੀਂ ਦਿੱਤਾ ਹੈਗਾ ਅੱਗੇ। ਤੇ ਇਸ ਤੋਂ ਸਾਹਮਣੇ ਵਾਲਾ ਜਿਹੜਾ ਕਿ ਉਹ ਬੈਰੀਕੇਡ ਆ, ਉਹ ਦਿੱਲੀ ਪੁਲਿਸ ਦੁਆਰਾ ਜਿਹੜੇ ਕਿ ਉਹ ਬੈਰੀਕੇਡ ਲੱਗੇ ਹੋਏ ਆ ਸਾਹਮਣੇ। ਉਹ ਟਿੱਕਰੀ ਬਾਰਡਰ ਮੈਟਰੋ ਸਟੇਸ਼ਨ ਹੈਗਾ। ਤੇ ਕਿਸਾਨਾਂ ਵੱਲੋਂ ਹਜੇ ਕੋਈ ਐਲਾਨ ਨਹੀਂਗਾ ਵੀ ਕਦੋਂ ਇਹ ਤੋੜ ਕੇ ਹਜੇ ਇਹਨੂੰ ਅੱਗੇ ਵਧਿਆ ਜਾਵੇ, ਹਜੇ ਤੱਕ ਕੋਈ ਐਲਾਨ ਨਹੀਂ ਹੋਇਆਗਾ। ਤੇ ਬਾਕੀ ਕੋਸ਼ਿਸ਼ ਕਰਦੇ ਆ ਕਿਸਾਨ ਯੂਨੀਅਨ ਦੇ, ਜੇ ਕਿ ਸਾਨੂੰ ਕੋਈ ਆਗੂ ਮਿਲਦਾਗਾ, ਆਗੂਆਂ ਨਾਲ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ।
2 ਮਿੰਟ ਯਾਰ, 2 ਮਿੰਟ।
ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂਗੇ।
ਬਹੁਤ ਵਧੀਆ ਜੀ।
ਤੁਹਾਡਾ ਕੀ ਕਹਿਣਾ ਗਾ, ਹੁਣ ਕਿਸ ਤਰ੍ਹਾਂ ਦਾ ਤੁਹਾਡਾ ਅਗਲਾ ਪ੍ਰੋਗਰਾਮ ਰੂਪਰੇਖਾ ਲਿਖੀ ਗਈ ਆ?
ਜਿਹੜੀ ਅਗਲੀ ਰੂਪਰੇਖਾ ਆ, ਇੱਥੋਂ ਤੱਕ ਜਿਹੜੀਆਂ ਕਿਸਾਨ ਜਥੇਬੰਦੀਆਂ ਚੱਲ ਕੇ ਆਈਆਂ, ਕਿਉਂਕਿ ਇਹ ਜਿਹੜੇ ਘੋਲ ਹੈ, ਇਹ ਘੋਲ ਜਿਹੜੇ ਆ ਦਾਅ ਪੇਚਾਂ ਨਾਲ, ਪੈਂਤੜੇ ਨਾਲ ਜਿੱਤੇ ਜਾਂਦੇ ਆ। ਇਹ ਲੜਾਈ ਕੋਈ ਇੱਕ ਦਿਨ ਦੀ ਨਹੀਂ, 2 ਦਿਨ ਦੀ ਨਹੀਂ, ਇਹ ਲੜਾਈ ਬੜੀ ਲੰਮੀ ਜਾਣੀ ਹੈ। ਔਰ ਨੌਜਵਾਨਾਂ ਨੂੰ ਵੀ ਇਹ ਅਪੀਲ ਕਰ ਰਹੇ ਹੈ ਕਿ ਇਹ ਜੋਸ਼ ਦੇ ਨਾਲ ਨਾਲ ਹੋਸ਼ ਨੂੰ ਵਰਤਣਾ ਹੈ। ਕਿਤੇ ਜੋਸ਼ 'ਚ ਆ ਕੇ ਆਪਣਾ ਹੋਸ਼ ਨਾ ਖੋ ਬੈਠੋ ਕਿ ਕੋਈ ਸਾਡੀ ਜਿਹੜੀ ਸੈਂਟਰ ਸਰਕਾਰ ਹੈ, ਉਹਦਾ ਪਹਿਲਾਂ ਨੀਤ ਧਾਰੀ ਖਲੋਤੀ ਸਾਡੇ ਉੱਤੇ ਕੋਈ ਨਾ ਕੋਈ ਐਲੀਗੇਸ਼ਨ ਲਾਉਣ ਲਈ, ਪਰ ਅਸੀਂ ਉਹ ਨਹੀਂ ਲੱਗਣ ਦੇਣੇ। ਅਸੀਂ ਜੰਗ ਵੀ ਜਿੱਤ ਕੇ ਜਾਣੀ ਹੈ। ਜਿਵੇਂ ਕਹਾਵਤ ਹੈ ਸਿਆਣੇ ਬਜ਼ੁਰਗਾਂ ਦੀ ਕਿ ਫਣੀਅਰ ਸੱਪ ਜਿਹੜਾ ਆ, ਉਹ ਕਦੇ ਉੱਤੋਂ ਸੱਟ ਮਾਰਿਆ ਨਹੀਂ ਮਰਦਾ, ਉਹਨੂੰ ਟੋਲਾ ਮਾਰੀਦਾ ਹੈ। ਟੋਲਾ ਮਾਰ ਕੇ ਆਵਦੀ ਡਾਂਗ ਵੀ ਬਚਾ ਲੈਣੀ ਹੈ ਤੇ ਸੱਪ ਵੀ ਮਾਰ ਦੇਣਾ। ਅਸੀਂ ਉਹ ਤਰੀਕੇ ਨਾਲ ਚੱਲਾਂਗੇ। ਜੋ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਪ੍ਰੋਗਰਾਮ ਉਲੀਕਣਗੀਆਂ, ਉਹਨਾਂ ਦੇ ਪ੍ਰੋਗਰਾਮਾਂ ਦਾ ਅਸੀਂ ਫੁੱਲ ਚੜ੍ਹਾਵਾਂਗੇ, ਉਹਨਾਂ ਦੇ ਮੂਹਰੇ ਹੋ ਕੇ ਲੜਾਂਗੇ। ਜੋ ਫੈਸਲਾ ਕਰ ਦੇਣਗੀਆਂ ਕਿ ਬੈਰੀਕੇਡ ਤੋੜਨੇ ਆ, ਤਾਂ ਜਾਨ ਤਲੀ ਤੇ ਰੱਖ ਕੇ ਖੰਡੇ ਦੀ ਧਾਰ ਤੇ ਨੱਚਾਂਗੇ। ਜੇ ਉਹਨਾਂ ਦਾ ਆਰਡਰ ਆ ਗਿਆ ਇੱਥੇ ਬਹਿ ਜਾਓ, ਤਾਂ ਥੱਲੇ ਜਿਹੜਾ ਜੰਗਲਾਂ 'ਚ ਮੰਗਲ ਪਹਿਲਾਂ ਹੀ ਅਸੀਂ ਲਾਈ ਬੈਠੇ ਹਾਂ, ਇਸ ਧਰਤੀ ਦੇ ਉੱਤੇ ਬੈਠ ਕੇ ਮਹੀਨਾ ਕਹਿਣਗੇ, 2 ਮਹੀਨੇ ਕਹਿਣਗੇ, 6 ਮਹੀਨੇ ਕਹਿਣਗੇ, ਲਗਾਤਾਰ ਬੈਠੇ ਰਵਾਂਗੇ। ਜਵਾਨੀ ਜਿਹੜੀ ਹੈ ਪੰਜਾਬੋਂ ਉਹ ਚੱਲੀ ਹੈ ਜਿਹਨੂੰ ਕਦੇ ਦਿੱਲੀ ਨੇ ਸਰਿੰਜਾਂ ਦੇ ਉੱਤੇ ਚਿੱਟੇ ਦੀਆਂ ਪੁੜੀਆਂ ਦੇ ਕੇ ਸੋਚਿਆ ਸੀ ਕਿ ਮੈਂ ਇਹਨੂੰ ਖਤਮ ਕਰ ਦੂੰਗੀ, ਪਰ ਉਹ ਜਵਾਨੀ ਅੱਜ ਚੱਲ ਕੇ ਆਈ ਹੈ। ਇਹ ਜਵਾਨੀ ਉਹ ਹੈ ਪੰਜਾਬ ਦੇ ਵਿੱਚ ਚੱਲਦੇ ਦਰਿਆਵਾਂ ਦੇ ਵਹਿਣ ਮੋੜਨ ਵਾਲੀ ਹੈ। ਅੱਜ ਉਹ ਆਪ ਦਰਿਆ ਬਣ ਕੇ, ਲਹਿਰਾਂ ਬਣ ਕੇ ਚੱਲੀ ਹੈ, ਤਾਂ ਦਿੱਲੀ ਦੀ ਕੋਈ ਤਾਕਤ ਨਹੀਂ ਸਾਨੂੰ ਰੋਕ ਲਵੇ। ਪਰ ਅਸੀਂ ਤਰੀਕੇ ਨਾਲ, ਅਸੀਂ ਪੜ੍ਹੇ ਲਿਖੇ ਸਾਡੇ ਸੂਝ-ਬੂਝ ਵਾਲੇ ਆਗੂ ਨੇ, ਉਹ ਕੰਮ ਤਰੀਕੇ ਨਾਲ ਲੈਣਗੇ, ਕਿਉਂਕਿ ਅੱਗੇ ਸਾਡੇ ਨਾਲ ਸਾਡੀ ਜਵਾਨੀ ਦਾ ਬੜਾ ਘਾਣ ਹੋ ਚੁੱਕਿਆ ਹੈ। ਅਸੀਂ ਨਹੀਂ ਚਾਹੁੰਦੇ ਦੁਬਾਰਾ ਜਿਹੜੀ ਸਾਡੀ ਜਵਾਨੀ ਹੈ ਜਿਹੜੀ, ਕਿਉਂਕਿ ਅੱਜ ਦੇ ਘੋਲ ਦੇ ਵਿੱਚ ਪੰਜਾਬ ਦੀ 90% ਨੌਜਵਾਨ ਜਿਹੜੇ ਆ ਪਹੁੰਚ ਚੁੱਕਿਆ ਹੈ। ਅਸੀਂ ਨੌਜਵਾਨਾਂ ਦਾ ਨੁਕਸਾਨ ਨਹੀਂ ਹੋ ਜਾਣਾ। ਜੰਗ ਜਿੱਤ ਕੇ ਇਹਨਾਂ ਨੂੰ ਜਿਹੜੇ ਆ, ਇਹਨਾਂ ਦੇ ਸਿਰਾਂ ਦੇ ਉੱਤੇ ਜਿਹੜਾ ਆ ਹਾਰ ਪਾ ਕੇ ਲਿਜਾਣੇ, ਇਹਨਾਂ ਨੂੰ ਸਿਜਦਾ ਕਰਕੇ ਲੈ ਕੇ ਜਾਣਾ ਕਿ ਇਤਿਹਾਸ 2020 ਦਾ ਇਤਿਹਾਸ ਰਚਿਆ ਜਾਊਗਾ ਇਹ ਵਾਲਾ।
ਬਾਦਲ ਦਾ ਯਾਰ ਸਿਰਸਾ ਗੱਦਾਰ ਦੇ ਇੱਥੇ ਨਾਅਰੇ ਵੀ ਲੱਗੇ ਹੋਏ, ਲੰਗਰ ਲੈ ਕੇ ਆਏ ਸੀਗੇ। ਕਿਵੇਂ ਦੇਖਦੇ ਹੋ ਜਿਹੜਾ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਗਾ?
ਦੇਖੋ ਜੀ, ਇਹ ਰਾਜਨੀਤਿਕ ਮਸਲੇ ਹੈ, ਰਾਜਨੀਤਿਕ ਪਾਰਟੀਆਂ, ਰਾਜਨੀਤਿਕ ਕੋਈ ਵੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ congress ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਭਾਜਪਾ ਹੋਵੇ। ਭਾਜਪਾ ਦਾ ਤਾਂ ਤੁਸੀਂ ਨਾਂ ਹੀ ਨਾ ਲਓ, ਉਹ ਤਾਂ ਬਿਲਕੁਲ ਸਾਡੀ ਐਂਟੀ ਹੈ। ਉਹ ਰਾਜਨੀਤਿਕ ਤੌਰ ਤੇ ਉਹਨਾਂ ਦਾ ਵਿਰੋਧ ਹੋਣਾ, ਉਹ ਇੱਕ ਰਾਜਨੀਤਿਕ ਮਸਲਾ ਆ। ਜੇ ਉਹ ਲੰਗਰ ਲੈ ਕੇ ਆਏ ਆ, ਅੱਗੋਂ ਨਹੀਂ ਮਨਜ਼ੂਰਗਾ, ਤੇ ਉਹ ਵੀ ਜਿਹੜੀ ਆ ਕਿਸਾਨ ਜਥੇਬੰਦੀਆਂ ਨੂੰ ਆ, ਉਹ ਉਹਨਾਂ ਦਾ ਆਪਦਾ ਜਿਹੜੇ ਨੌਜਵਾਨਾਂ ਦੇ ਵਿੱਚ ਜੋਸ਼ ਆ, ਹੋ ਸਕਦਾ ਕਈ ਇਹਨੂੰ ਗਲਤ ਵੀ ਵੇਖਣ। ਚਲੋ, ਜੇ ਉਹ ਸੇਵਾ ਕਰਨੀ ਚਾਹੁੰਦੇ, ਉਹਨਾਂ ਦੇ ਮਨ ਦੇ ਵਿੱਚ ਭਾਵਨਾ ਹੈ, ਉਹ ਸੇਵਾ ਕਰਨ। ਸਾਡੇ ਕੋਲ ਲੰਗਰਾਂ ਦਾ ਆਪਦਾ ਪ੍ਰਬੰਧ ਹੈਗਾ ਆ, ਠੀਕ ਆ। ਬਾਕੀ ਅਸੀਂ ਚਾਹੁੰਦੇ ਆ
ਇਸ ਨੂੰ ਤਾਂ ਸਿਆਸਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈਗਾ ਕਿ ਉਹਨਾਂ ਦੀ ਸੇਵਾ ਦੀ ਭਾਵਨਾ ਨਹੀਂ, ਸਿਆਸਤ ਦੇ ਤੌਰ ਤੇ ਪਹੁੰਚੇ।
ਹਾਂ, ਮੈਂ ਗੱਲ ਮੰਨਦਾ ਆ, ਸਿਆਸਤ ਦੀ ਗੱਲ ਜਿਹੜੀ ਹੈ ਠੀਕ ਹੈ, ਪਰ ਅੱਜ ਜਿੰਨਾ ਵੀ ਪੰਜਾਬ ਦਾ ਨੌਜਵਾਨ ਹੈ, ਉਹ ਕਿਸੇ ਧਰਮ ਦੀ ਗੱਲ ਨਹੀਂ ਗੀ, ਕਿਸੇ ਮਜ਼ਹਬ ਦੀ ਗੱਲ ਨਹੀਂ, ਕਿਸੇ ਜਾਤ ਦੀ ਗੱਲ ਨਹੀਂ। ਅੱਜ ਸਿਰਫ ਸਾਡਾ ਇੱਕੋ ਕਿੱਤਾ ਹੈ, ਕਿਸਾਨੀ। ਅੱਜ ਜਿਹੜਾ ਵੀ ਆਇਆ ਹੈ, ਦੇਖੋ ਜਿੰਨੇ ਵੀ ਇੱਥੇ ਨੌਜਵਾਨ ਪਹੁੰਚੇ ਆ, ਕਿਸਾਨ ਪਹੁੰਚੇ, ਬਜ਼ੁਰਗ ਹੈ, ਉਹ ਹਰ ਕੋਈ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ, ਹਰ ਕਿਸੇ ਪਾਰਟੀ ਨੂੰ ਵੋਟ ਪਾਉਂਦਾ ਹੈ, ਪਰ ਉਹ ਆਪਣੀ ਪਾਰਟੀ ਬਾਜ਼ੀ ਨੂੰ ਛੱਡ ਕੇ, ਸਿਆਸਤ ਨੂੰ ਛੱਡ ਕੇ ਅੱਜ ਜਿਹੜਾ ਕਿਸਾਨ ਹੋਣ ਦਾ ਫਰਜ਼ ਨਿਭਾਉਣ ਲਈ, ਪੰਜਾਬ ਦਾ ਪੁੱਤ ਹੋਣ ਦਾ ਫਰਜ਼ ਲਈ ਪਹੁੰਚਿਆ ਇੱਥੇ। ਸੋ ਅਸੀਂ ਉਹਨਾਂ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਦੇ ਵਿੱਚ ਤੁਹਾਡੇ ਮੀਡੀਆ ਜਰੀਏ ਅਸੀਂ ਆਪਸ ਦੇ ਵਿੱਚ ਜਿਹੜੀ ਸਾਡੀ ਹੁਣ ਕਿਸੇ ਤਰ੍ਹਾਂ ਦੀ ਅਸੀਂ ਖਿੱਚੋਤਾਣ ਨਹੀਂ ਹੋਣ ਦੇਣੀ। ਸਾਡਾ ਮਕਸਦ ਇੱਕ ਹੈ, ਸਾਡੀ ਲੜਾਈ ਇੱਕ ਨਾਲ ਹੈ। ਸਾਰੇ ਭਰਾ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ, ਮਰਾਂਗੇ ਆਖਰੀ ਦਮ ਤੱਕ। ਮੈਂ ਚਾਹਣਾ ਕਿ ਹੁਣ ਸਾਨੂੰ ਆਪਸੀ ਦੂਸ਼ਣਬਾਜ਼ੀਆਂ ਛੱਡ ਕੇ ਇੱਕੋ ਪਲੇਟਫਾਰਮ ਤੇ, ਕਿਉਂਕਿ ਹੁਣ ਅਸੀਂ ਦਿੱਲੀ ਸਾਰੇ ਪਹੁੰਚ ਗਏ ਹਾਂ ਔਰ ਇੰਨੀ ਜ਼ਰੂਰ ਹੈ, ਜਿਹੜੇ ਸਿਆਸਤੀ ਲੋਕ ਨੇ, ਲੀਡਰ ਨੇ ਪੰਜਾਬ ਦੇ, ਉਹਨਾਂ ਨੂੰ ਵੀ ਹੈ ਵੀ ਮੈਦਾਨ ਦਾ ਜੰਗ ਹੁਣ ਰਚਿਆ, ਮੈਦਾਨ ਦਾ ਜੰਗ ਹੁਣ ਤਿਆਰ ਹੈ। ਜਿਹੜੇ ਉਦੋਂ ਬੜ੍ਹਕਾਂ ਮਾਰਦੇ ਸੀ, ਟਰਾਲੀਆਂ ਤੇ, ਗੱਡੀਆਂ ਤੇ ਰੈਲੀਆਂ ਕਰਦੇ ਸੀ, ਅੱਜ ਸਵਾਦ ਆਉਣਾ ਆ ਵੀ ਕਹਿੰਦੇ ਆ ਵੀ ਕੁੰਡੀਆਂ 'ਚ ਸਿੰਘ ਫਸ ਗਏ, ਨਿਤਰੂ ਵੜੇਵੇਂ ਖਾਣੀ। ਅੱਜ ਉਹ ਵੜੇਵੇਂ ਖਾਣੀ ਆ ਕੇ ਇੱਥੇ ਨਿੱਤਰੇ, ਅਸੀਂ ਲੀਡਰ ਫੇਰ ਉਹਨੂੰ ਮੰਨਾਂਗੇ।
ਇਹ ਸੀਗੇ ਜਿਹੜੇ ਕਿ ਦਿੱਲੀ ਮੋਰਚੇ ਸੰਘਰਸ਼ ਦੇ ਵਿੱਚ ਨੌਜਵਾਨ ਜਿਹੜੇ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਆਪਣੇ ਗੱਲਬਾਤ ਜਿਹੜੀ ਉਹਨਾਂ ਨੇ ਸਾਂਝੀ ਕੀਤੀ ਆ। ਤੇ ਇਸ ਦੇ ਇਲਾਵਾ ਜਿਹੜੇ ਮੈਂ ਕਹਿੰਦਾ ਵੀ ਸਾਡੇ ਨਾਲ, ਆਪਣੇ ਨਾਲ ਹਰਿਆਣੇ ਤੋਂ ਵੀ, ਹਰਿਆਣੇ ਤੋਂ ਸ਼ਾਮਲ ਹੋਏ ਨੇ ਤੁਸੀਂ, ਹਰਿਆਣੇ ਤੋਂ ਵੀ ਜਿਹੜਾ ਕਿ ਸਿੱਖ ਆਪਣੇ ਕਿਸਾਨ ਪੰਜਾਬ ਭਾਈਚਾਰੇ ਦੇ ਨਾਲ ਜਿਹੜਾ ਕਿ ਹਰਿਆਣਾ ਭਾਈਚਾਰਾ ਇੱਥੇ ਆਇਆ ਹੈਗਾ, ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣੇ ਹੋਗੇ। ਜਿੰਨੇ ਕੁ ਨਾਕੇ ਲੱਗਿਆ ਤੁਸੀਂ ਇਸ ਸਾਥ ਦਿੱਤਾ ਹੈਗਾ ਕਿਸਾਨਾਂ ਨੂੰ ਅੱਗੇ ਵਧਣ ਵਾਸਤੇ। ਹੁਣ ਗਾਹਾਂ ਵਾਲਾ ਪ੍ਰੋਗਰਾਮ ਤੁਹਾਡੇ ਵੱਲੋਂ ਕੀ ਆ?
ਗਾਂਹ यहीं जाम लगाना हमने, दिल्ली कूच होगी हमारी यहीं पर। आगे कोई शरारत करेगा तो उसको हम अटैच करने के लिए तैयार हैं।
आपका क्या कहना है इसके बारे में?
मेरा यही कहना है कि मैं चौधरी जोगिंदर घासीराम नैन, भारतीय किसान यूनियन प्रदेश अध्यक्ष हरियाणा। हम शांतिपूर्ण तरीके से सारा हरियाणा प्रदेश का किसान इसी बॉर्डर पर बैठा रहेगा। जब तक इसके सरकार को कानूनों को मनाने पर नहीं मानेगी, तब तक ये किसान यहाँ से नहीं हिलेगा। अपना राशन पानी पूरा व्यवस्था लेकर के आया है। पंजाब के किसान साथियों के साथ साथ हरियाणा के प्रदेश का भी लगभग सारा किसान अब जागृत हो चुका है, उठ करके दिल्ली की तरफ कूच कर दिया। चारों तरफ के रास्ते हैं जो वो ब्लॉक कर दिए गए हैं।
मैं सब
ਹਰਿਆਣਾ ਦੇ ਮੁੱਖ ਮੰਤਰੀ ਖੱਟੜ ਨੇ ਕਿਹਾ, ਕਹਿੰਦਾ ਹਰਿਆਣੇ ਦਾ ਤਾਂ ਕੋਈ ਕਿਸਾਨ ਹੀ ਨਹੀਂ ਗਿਆ ਗਾ ਦਿੱਲੀ।
मैं ये कहना चाहता हूँ कि हरियाणा के मुख्यमंत्री की सीआईडी सिक्योरिटी कहाँ है? अगर वो ये कहते हैं कि हरियाणा का किसान नहीं गया है, ये देखिएगा आज महम तक, रोहतक तक, जो पीछे जींद जुलाना तक के जो रास्ते हैं ये दिल्ली में आने वाले, वो बिल्कुल हरियाणा के किसान ही लगातार यहाँ आ रहे हैं। सारा प्रदेश का किसान जागृत हो चुका है।
ਇੱਕ ਇੱਥੇ ਦਿਖਾਇਆ ਜਾ ਰਿਹਾ ਵੀ ਇੱਕ ਅਰਥੀ ਸਾੜਨ ਦਾ ਵੀ ਕੋਈ ਜਥੇਬੰਦੀ ਵੱਲੋਂ ਕੋਈ ਪ੍ਰੋਗਰਾਮ ਹੋਊਗਾ। ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਬਈ ਕਿ ਕਿਹੜੀ ਜਥੇਬੰਦੀ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾਊਗਾ। ਹਾਂ। ਜਥੇਬੰਦੀ ਨੇ ਇੱਕ ਅਰਥੀ ਲਿਆਂਦੀ ਗਈ ਹੈਗੀ ਇਸ ਮੋਰਚੇ ਦੇ ਵਿੱਚ। ਤੇ ਆਏ ਉਹਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਕੁਛ ਕੁ ਉਹਨਾਂ ਨੂੰ ਗੱਲਬਾਤ ਵੀ ਉੱਥੇ ਹੋ ਰਹੀ ਹੈਗੀ ਹਜੇ। ਹਾਂ, ਕਰਦੇ ਆ ਕੋਸ਼ਿਸ਼ ਵੀ ਕਿਸ ਦੀ ਬਈ ਕਿਸ ਦੀ ਅਰਥੀ ਇੱਥੇ ਲੈ ਕੇ ਆਏ ਨੇ ਤੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਦੇ ਆਂ ਕਿ ਪੁੱਛਦੇ ਉਹਨਾਂ ਨਾਲ, ਪੁੱਛਣ ਦਾ ਗੱਲਬਾਤ ਕਰਦੇ ਆਂ।
आ जाओ भाई साहब, थे आओ, आ जाओ।
हाँ, किसकी अर्थी आई जो लेके आया?
खट्टर की आई है। खट्टर कह रहा है हरियाणा सरकार ये कह रही है कि हरियाणा के किसान नहीं है। अब ये हरियाणा के किसान आए खट्टर का पुतला जलाने के लिए। हरियाणा के लाखों की संख्या में किसान आ रहे हैं और हजारों किसान पहुंच चुके हैं।
आगे का प्रोग्राम क्या है आपका?
आगे प्रोग्राम यहाँ पर ही है प्रोग्राम, एक बारी यहाँ पर ही बैठे रहेंगे।
आप पुतला यहाँ पर ही फूका जाएगा खट्टर का?
यहाँ पर ही फूकेंगे अभी। हाँ, बिल्कुल, पुतला यहाँ पर ही।
कितनी गिनती में आए हो आप?
हमें लाखों की संख्या में आए हैं। हरियाणा के बहुत ज्यादा है, हजारों ट्रैक्टर आए हुए हैं हमारे। ये कह रहे हरियाणा का आए हुए नहीं। हम हरियाणा के फतेहाबाद जिले के हैं, रतिया तहसील के हैं, गांव असंगा है। और ये खट्टर कह रहा है एक भी नहीं आए हुए हैं। ये देख कितने आ रहे हैं, लाखों की संख्या में हमारे।
खट्टर साहब टीवी के माध्यम से पब्लिक को ये बता रहा है कि हरियाणा के किसानों को मैं बधाई देता हूँ, ये संघर्ष में नहीं पहुंचे। हम खट्टर साहब को दिखाना चाहते हैं कि किसान जो हरियाणा के एक एक किसान जो वो दिल्ली के मोर्चे में पहुंचा हुआ है, इसलिए हम इनका पुतला फूकेंगे, इसका पूरा विरोध करेंगे। ये काले कानून वापस जितनी देर नहीं होंगे, हम अपने घर नहीं जाएंगे।
ਜਿਵੇਂ ਕਿ ਕੁਝ ਟਾਈਮ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ। ਬਿਆਨ ਵਿੱਚ ਉਹਨਾਂ ਨੇ ਕਿਹਾ ਸੀ ਕਿ ਕਿਸਾਨ ਹਰਿਆਣੇ ਦਾ ਤਾਂ ਕੋਈ ਕਿਸਾਨ ਹੀ ਨਹੀਂਗਾ ਸ਼ਾਮਲ ਇਸ ਧਰਨੇ ਦੇ ਵਿੱਚ, ਤੇ ਜਦ ਕਿ ਹੁਣ ਹਰਿਆਣੇ ਤੋਂ ਜਿਹੜੇ ਇਹ ਕਿਸਾਨ ਆਏ ਨੇ, ਇਹਨਾਂ ਦੇ ਹੱਥਾਂ ਦੇ ਵਿੱਚ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦੀ ਅਰਥੀ ਵੀ ਫੜੀ ਹੋਈ ਆ। ਉਹਨਾਂ ਨੇ ਆਖਿਆ ਕਿ ਖੱਟੜ ਦੇ ਝੂਠ ਬੋਲਣ ਦੇ ਵਿਰੋਧ ਦੇ ਵਿੱਚ ਜਿਹੜਾ ਕਿ ਅਰਥੀ ਇੱਥੇ ਸਾੜੀ ਜਾਊਗੀ, ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ।
ਜਥੇਬੰਦੀ ਦਾ ਅਗਲਾ ਪ੍ਰੋਗਰਾਮ ਕੀ ਹੋਊਗਾ, ਛੇਤੀ ਹੀ ਤੁਹਾਡੇ ਜਲਦ ਹੁੰਦੇ ਆ ਤੁਹਾਡੇ ਰੂਬਰੂ।